ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬੱਚੇ ਨੂੰ ਸਕੂਲ 'ਚ ਬੰਦ ਕਰਨ ਤੇ ਕਾਰਵਾਈ, ਹੈੱਡਮਾਸਟਰ ਤੇ ਸਹਾਇਕ ਅਧਿਆਪਕ ਮੁਅੱਤਲ। ਇੱਕ ਬੱਚੇ ਨੂੰ 18 ਘੰਟਿਆਂ ਲਈ ਸਕੂਲ ਵਿੱਚ ਬੰਦ ਰੱਖਣ ਦੇ ਮਾਮਲੇ ਵਿੱਚ BSA doctor Ram ਜੀਵਨ ਸਿਮੋਰੀਆ ਨੇ ਬੁੱਧਵਾਰ ਨੂੰ ਇੰਚਾਰਜ ਹੈੱਡਮਾਸਟਰ ਨੰਦ ਜੀ ਜਾਦਵ ਅਤੇ ਸਹਾਇਕ ਅਧਿਆਪਕ ਜੋਗਿੰਦਰ ਸ਼ੁਕਲਾ ਨੂੰ ਮੁਅੱਤਲ ਕਰ ਦਿੱਤਾ। ਇੱਕ ਹੋਰ ਸਹਾਇਕ ਅਧਿਆਪਕ ਨੂੰ ਪ੍ਰਤੀਕੂਲ ਐਂਟਰੀ ਦਿੱਤੀ ਗਈ ਹੈ, ਜਦੋਂ ਕਿ ਸਿੱਖਿਆ ਮਿੱਤਰ ਦਾ ਮਾਣ ਭੱਤਾ ਅਗਲੇ ਹੁਕਮਾਂ ਤੱਕ ਰੋਕ ਦਿੱਤਾ ਗਿਆ ਹੈ। BSA ਨੇ ਕਿਹਾ ਕਿ ਇਸ ਗੰਭੀਰ ਮਾਮਲੇ ਦੀ ਜਾਂਚ BO ਫਲਾਈਜ਼ਨਗਰ ਵਿਜੇ ਨਰਾਇਣ ਪਾਲ ਅਤੇ BO ਸਵਾੜੀ ਪ੍ਰਭਾਤ ਚੰਦ ਰਾਏ ਦੁਆਰਾ ਕੀਤੀ ਗਈ ਸੀ। ਜਾਂਚ ਵਿੱਚ ਪਾਇਆ ਗਿਆ ਸੀ ਕਿ ਇੰਚਾਰਜ ਹੈੱਡਮਾਸਟਰ ਨੇ ਸਕੂਲ ਵਿੱਚ ਗੈਰ ਦਾਖਲ ਬੱਚਿਆਂ ਦੀ ਆਵਾਜਾਈ ਦੀ ਆਗਿਆ ਦਿੱਤੀ ਸੀ। ਇਸ ਦੇ ਨਾਲ ਹੀ ਉਸ ਨੂੰ ਚਾਰਜ ਲੈਂਦੇ ਸਮੇਂ ਦੋਵੇਂ ਚਾਬੀਆਂ ਨਹੀਂ ਮਿਲੀਆਂ। ਉਸ ਨੇ ਬੱਚਿਆਂ ਦੀ ਸੁਰੱਖਿਆ ਦਾ ਧਿਆਨ ਨਹੀਂ ਰੱਖਿਆ ਤੇ ਲਾਲਚ ਵਿੱਚ ਇੰਚਾਰਜ ਹੈੱਡਮਾਸਟਰ ਦੀ ਜ਼ਿੰਮੇਵਾਰੀ ਨਿਭਾ ਰਿਹਾ ਸੀ। ਜ਼ਿੰਮੇਵਾਰੀਆਂ ਨੂੰ ਸਹੀ ਢੰਗ ਨਾਲ ਨਾ ਨਿਭਾਉਣ ਕਾਰਨ ਉਸ ਨੂੰ ਮੁਅੱਤਲ ਕਰਕੇ ਪ੍ਰਾਇਮਰੀ ਸਕੂਲ ਭੂਲੀਆ ਟੋਲਾ ਨਾਲ ਜੋੜ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸਹਾਇਕ ਅਧਿਆਪਕ ਨੂੰ ਵੀ ਮੁਅੱਤਲ ਕਰਕੇ ਪ੍ਰਾਇਮਰੀ ਸਕੂਲ ਦੋਮਨ ਨਾਲ ਜੋੜ ਦਿੱਤਾ ਗਿਆ ਹੈ। ਉਸ ਨੇ ਸਕੂਲ ਦਾ ਸਾਰਾ ਚਾਰਜ ਇੰਚਾਰਜ ਹੈੱਡਮਾਸਟਰ ਨੂੰ ਦੇਣ ਦੀ ਬਜਾਏ ਇੱਕ ਚਾਬੀ ਆਪਣੇ ਕੋਲ ਰੱਖੀ ਸੀ। ਸ਼ੱਕ ਹੈ ਕਿ ਉਹ ਬੱਚੇ ਨੂੰ ਕਮਰੇ ਵਿੱਚ ਲੈ ਆਇਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ। ਇਸੇ ਤਰ੍ਹਾਂ ਸਹਾਇਕ ਅਧਿਆਪਕ ਸ਼੍ਰੀ ਰਾਮ ਨੂੰ ਉਸ ਦੇ ਫਰਜ਼ਾਂ ਪ੍ਰਤੀ ਲਾਪਰਵਾਹੀ ਪਾਏ ਜਾਣ ਤੇ ਪ੍ਰਤੀਕੂਲ ਐਂਟਰੀ ਦਿੱਤੀ ਗਈ। ਸਿੱਖਿਆ ਮੰਤਰੀ ਆਸ਼ਾ ਦੇਵੀ ਦਾ ਮਾਣ ਭੱਤਾ ਅਗਲੇ ਹੁਕਮਾਂ ਤੱਕ ਰੋਕ ਦਿੱਤਾ ਗਿਆ ਹੈ। ਸਵਾੜੀ ਖੇਤਰ ਦੇ ਪ੍ਰਾਇਮਰੀ ਸਕੂਲ ਹੋਫੀਆ ਚਤੁਰਭੁਜ ਦਾ ਦੂਜੀ ਜਮਾਤ ਦਾ ਵਿਦਿਆਰਥੀ ਆਯੂਸ਼ ਸੋਮਵਾਰ ਨੂੰ ਸਕੂਲ ਗਿਆ ਸੀ, ਪਰ ਘਰ ਵਾਪਸ ਨਹੀਂ ਆਇਆ। ਚਿੰਤਿਤ ਰਿਸ਼ਤੇਦਾਰ ਉਸ ਦੀ ਭਾਲ ਵਿੱਚ ਨਿਕਲੇ। ਬੱਚੇ ਦੀ ਭਾਲ ਸਾਰੀ ਰਾਤ ਜਾਰੀ ਰਹੀ, ਪਰ ਉਹ ਨਹੀਂ ਮਿਲਿਆ। ਸਵੇਰੇ ਸਕੂਲ ਦੇ ਨਾਲ ਸਥਿਤ ਹਨੂੰਮਾਨ ਮੰਦਰ ਵਿੱਚ ਪੂਜਾ ਕਰਨ ਆਏ ਲੋਕਾਂ ਨੇ ਉਸ ਦੀ ਰੋਣ ਦੀ ਆਵਾਜ਼ ਸੁਣੀ। ਜਦੋਂ ਉਹ ਨੇੜੇ ਗਏ ਤਾਂ ਉਹਨਾਂ ਨੇ ਦੇਖਿਆ ਕਿ ਬੱਚਾ ਸਕੂਲ ਵਿੱਚ ਬੰਦ ਸੀ। BSA ਨੇ ਕਿਹਾ ਕਿ ਇਹ ਇੱਕ ਗੰਭੀਰ ਲਾਪਰਵਾਹੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।